ਮਸ਼ਹੂਰ ਪੰਜਾਬੀ ਗਾਇਕ ਅਤੇ ਗੀਤਕਾਰ ਸ਼੍ਰੀ ਬਰਾੜ ਆਪਣੀ ਪ੍ਰੋਫੈਸ਼ਨਲ ਲਾਈਫ ਦੇ ਨਾਲ-ਨਾਲ ਨਿੱਜੀ ਜ਼ਿੰਦਗੀ ਨੂੰ ਲੈ ਕੇ ਵੀ ਕਾਫੀ ਸੁਰਖੀਆਂ ਦੇ ਵਿੱਚ ਬਣੇ ਰਹਿੰਦੇ ਨੇ। ਪਰ ਇਸ ਵਾਰ ਗਾਇਕ ਆਪਣੀ ਕਿਸੇ ਮਾਮਲੇ ਨੂੰ ਲੈ ਕੇ ਚਰਚਾ ਦੇ ਵਿੱਚ ਨਹੀਂ, ਸਗੋਂ ਆਪਣੀ Ex ਪਤਨੀ ਕਾਰਨ ਸੁਰਖੀਆਂ ਦੇ ਵਿੱਚ ਨੇ। ਦਰਅਸਲ ਹਾਲ ਹੀ ਦੇ ਵਿੱਚ ਸ਼੍ਰੀ ਬਰਾੜ ਦੀ Ex ਪਤਨੀ ਸੁਖਮਨ ਸੰਧੂ ਨੇ ਸੋਸ਼ਲ ਮੀਡੀਆ ਹੈਂਡਲ ਉੱਪਰ ਇੱਕ ਵੀਡੀਓ ਸਾਂਝਾ ਕੀਤਾ ਹੈ, ਜਿਸ 'ਚ ਉਹ ਕਿਸੇ ਸ਼ਖਸ ਨੂੰ ਗਾਲਾਂ ਕੱਢਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਸੁਖਮਨ ਉਸ ਸ਼ਖਸ ਨੂੰ ਗਾਲਾਂ ਕੱਢਦੀ ਹੈ ਜਿਸ ਨੇ ਉਸ ਦੀ ਪੋਸਟ ਤੇ ਕਮੈਂਟ ਕਰਕੇ ਉਸ ਨੂੰ ਡਿਪਰੈਸ਼ਨ ਦਾ ਸ਼ਿਕਾਰ ਦੱਸਿਆ। ਕਮੈਂਟ ਕਰਨ ਵਾਲੇ ਇਸ ਸ਼ਖਸ ਨੂੰ ਸੰਧੂ ਵੱਲੋਂ ਨਾ ਸਿਰਫ ਕਰਾਰਾ ਜਵਾਬ ਦਿੱਤਾ ਗਿਆ, ਸਗੋਂ ਗਾਲੀ ਗਲੋਚ ਵੀ ਕੀਤੀ ਗਈ। ਸੁਖਮਨ ਨੇ ਦੱਸਿਆ ਕਿ ਮੈਂ ਹਰ ਜਗ੍ਹਾ ਘੁੰਮ ਰਹੀ ਹਾਂ, ਮੈਂ ਕੋਈ ਵੀ ਡਿਪਰੈਸ਼ਨ ਦੇ ਵਿੱਚ ਨਹੀਂ ਹਾਂ। ਉਸਨੇ ਉਸ ਸ਼ਖਸ ਨੂੰ ਕਿਹਾ ਕਿ ਤੂੰ ਜਾ ਕੇ ਆਪਣੀ ਮਾਂ ਦਾ ਮੂੰਹ ਵੇਖ ਜਾਂ ਆਪਣੀ ਭੈਣ ਦਾ ਮੂੰਹ ਵੇਖ, ਮੈਂ ਇੱਕਦਮ ਵਧੀਆ, ਜੋ ਤੁਸੀਂ ਬਕਵਾਸ ਕਰਦੇ ਹੋ ਉਹ ਸਮਝ ਕੇ ਕਰਿਆ ਕਰੋ। ਉਹਨਾਂ ਨੇ ਦੱਸਿਆ ਕਿ ਮੈਂ 2 ਤੋਂ 3 ਸਾਲ ਪਹਿਲਾਂ ਜਾਂ 1.5 ਸਾਲ ਪਹਿਲਾਂ ਉਹਨਾਂ ਨੇ ਕਿਹਾ ਕਿ ਮੈਂ ਜ਼ਰੂਰ ਡਿਪਰੈਸ਼ਨ ਦੇ ਵਿੱਚ ਸੀ, ਪਰ ਮੈਂ ਹੁਣ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲ ਆਈ ਹਾਂ, ਅਮਰੀਕਾ ਜਾ ਕੇ ਆਈ ਹਾਂ, ਘੁੰਮ ਰਹੀ ਹਾਂ, ਮਜ਼ੇ ਦੇ ਵਿੱਚ ਹਾਂ, ਤੇ ਕੀ ਇਹ ਡਿਪਰੈਸ਼ਨ ਹੁੰਦਾ ਹੈ?
ਹਾਂਜੀ, ਕਿਵੇਂ? ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਤੇ ਮੈਂ ਨਾ ਕੱਲ ਸਟੋਰੀ ਪਾਈ ਸੀ, ਮੈਂ ਤੁਹਾਨੂੰ ਕਿਹਾ ਸੀ ਕਿ ਮੈਨੂੰ ਕਿਸੇ ਕੁੜੀ ਨੇ ਕਿਹਾ ਕਿ ਤੁਸੀਂ ਕਿੱਦਾਂ ਨਿਕਲੇ ਉਹਨਾਂ ਚੀਜ਼ਾਂ 'ਚ। ਕਿਸੇ ਬਲੱਡੀ ਬੰਦੇ ਨੇ, ਕੋਈ ਨੌਨਸੈਂਸ ਮੈਨੂੰ ਕਹਿੰਦਾ ਹੈ, ਤੂੰ ਤਾਂ ਡਿਪਰੈਸ਼ਨ 'ਚ ਨਿਕਲ ਜਾ। ਕੀ ਕਵਾਂ ਮੈਂ ਤੈਨੂੰ ਹੁਣ? ਸਾਰੀਆਂ ਸਟੋਰੀਆਂ ਇੰਸਟਾਗ੍ਰਾਮ ਤੇ ਫੈਮਿਲੀਜ਼ ਵੀ ਵੇਖਦੀਆਂ, ਮੈਂ ਕੁਝ ਕਹਿ ਨਹੀਂ ਸਕਦੀ। ਆਪਣੀ ਮਾਂ ਦਾ ਮੂੰਹ ਵੇਖ ਜਾ ਕੇ ਜਾਂ ਆਪਣੀ ਭੈਣ ਦਾ ਵੇਖ। ਮੈਂ ਕੋਈ ਡਿਪਰੈਸ਼ਨ ਵਿੱਚ ਨਹੀਂ ਹੈਗੀ, ਮੈਂ ਇੱਕਦਮ ਵਧੀਆ ਹੈ, ਸਮਝ ਗਿਆ? ਜੋ ਤੁਸੀਂ ਬਕਵਾਸ ਕਰਦੇ ਹੋ ਨਾ, ਔਰ ਉਸ ਤੋਂ ਬਾਅਦ ਇਹਨਾਂ ਦੇ ਜਦੋਂ ਫੋਲੋਵਰ ਵੇਖੋ ਨਾ, ਜ਼ੀਰੋ ਹੁੰਦਾ ਹੈ, ਕੋਈ ਫੋਲੋਵਰ ਨਹੀਂ। ਬਕਵਾਸ ਇੰਨਾ ਤੁਸੀਂ ਕਿੱਥੋਂ ਸਿੱਖੇ ਹੁੰਦੇ ਹੋ ਯਾਰ? ਇੰਨਾ ਭੌਂਕਦੇ ਹੋ ਤੁਸੀਂ, ਭੌਂ ਭੌਂ ਭੌਂਕਦੇ ਹੀ ਰਹਿੰਦੇ ਹੋ 24 ਘੰਟੇ। ਕਿੱਥੋਂ ਲੈ ਕੇ ਆਉਂਦੇ ਹੋ ਉਹਨਾਂ ਦਿਮਾਗ? ਕਿਸੇ ਹੋਰ ਚਾਰ ਜਗ੍ਹਾ ਤੇ ਲਾ ਲਓ, ਕੁਝ ਬਣ ਜਾਓਗੇ ਲਾਈਫ ਦੇ ਵਿੱਚ, ਜਾਂ ਕਿਤੇ ਚੱਲ ਜਾਓ, ਜਾ ਕੇ ਕਿਤੇ ਬਹਿ ਜਾਓ, ਕਿਸੇ ਲੋਕਾਂ ਦੀ ਮਦਦ ਕਰੋ। ਮੇਰੀਆਂ ਸਟੋਰੀਆਂ ਵੇਖਣ ਲਈ ਐਡੇ ਵਿਹਲੇ ਬੈਠੇ ਹੋ, ਝੂਠੋ ਤੁਸੀਂ ਹੈਂ। ਮੈਂ ਡਿਪਰੈਸ਼ਨ ਵਿੱਚ ਸੀ 2 ਸਾਲ, 1.5 ਸਾਲ ਪਹਿਲੇ, 1.5 ਸਾਲ ਹੋ ਗਿਆ, ਓਕੇ। ਇਹਨਾਂ ਚੀਜ਼ਾਂ ਤੋਂ ਮੈਂ ਬਾਹਰ ਨਿਕਲੀ ਹੋਈ ਹਾਂ, ਅਮਰੀਕਾ ਜਾ ਕੇ ਆ ਗਈ, ਘੁੰਮ ਰਹੀ ਹਾਂ, ਮਜ਼ੇ ਕਰ ਰਹੀ ਹਾਂ। ਡਿਪਰੈਸ਼ਨ ਹੁੰਦਾ ਹੈ? ਡਿਪਰੈਸ਼ਨ ਹੁੰਦਾ ਹੈ? ਇਹ ਡਿਪਰੈਸ਼ਨ ਦਿਸ ਰਿਹਾ ਤੈਨੂੰ ਮੂੰਹ ਤੇ? ਬਕਵਾਸ ਕਰਦਾ। ਜੁੱਤੀ ਆ ਬ੍ਰਾਂਡਡ ਜੁੱਤਾ ਵਾਇਆ, ਦਿਲ ਤਾਂ ਕਰ ਰਿਹਾ ਇਹੀ ਮਾਰਾਂ, ਪਰ ਤੇਰੀ ਔਕਾਤ ਬ੍ਰਾਂਡਡ ਜੁੱਤੇ ਦੀ ਵੀ ਨਹੀਂ ਹੋਣੀ ਤੇ ਤੇਰੇ ਮੂੰਹ ਤੇ ਮਾਰਾਂ।
ਦੱਸਣਯੋਗ ਹੈ, ਸੁਖਮਨ ਸੰਧੂ ਤੇ ਗਾਇਕ ਸ਼੍ਰੀ ਬਰਾੜ ਇੱਕ ਦੂਜੇ ਤੋਂ ਵੱਖ ਹੋ ਚੁੱਕੇ ਨੇ, ਦੋਵਾਂ ਦਾ ਤਲਾਕ ਹੋ ਚੁੱਕਿਆ ਹੈ। ਇੱਕ ਇੰਟਰਵਿਊ ਦੌਰਾਨ ਸੁਖਮਨ ਵੱਲੋਂ ਗਾਇਕ ਤੇ ਕਈ ਦੋਸ਼ ਲਗਾਏ ਗਏ ਸੀ, ਜਿਸ 'ਚ ਇੱਕ ਧੋਖਾ ਦੇਣਾ ਵੀ ਸੀ। ਇਸ ਤੋਂ ਬਾਅਦ ਉਹਨਾਂ ਨੇ ਇੱਕ ਦੂਜੇ ਨਾਲ ਤਲਾਕ ਲੈ ਕੇ ਦੂਰੀ ਬਣਾ ਲਈ। ਸ਼੍ਰੀ ਬਰਾੜ ਇੱਕ ਗਾਇਕ, ਸੰਗੀਤਕਾਰ ਅਤੇ ਲੇਖਕ ਨੇ, ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਸਾਰੇ ਗਾਣੇ ਦਿੱਤੇ ਨੇ। ਜੀ ਹਾਂ, ਬਹੁਤ ਸਾਰੇ ਸਿੰਗਰਾਂ ਨੇ ਉਹਨਾਂ ਦੇ ਗਾਣੇ ਗਾਏ ਨੇ। ਉਹ ਪਹਿਲਾਂ ਲੇਖਕ ਅਤੇ ਫਿਰ ਗਾਇਕ ਵਜੋਂ ਉੱਭਰੇ। ਇਸ ਤੋਂ ਇਲਾਵਾ ਉਹਨਾਂ ਨੇ ਕਿਸਾਨ ਅੰਦੋਲਨ ਦੇ ਲਈ ਕਿਸਾਨ ਐਂਥਮ ਅਤੇ ਕਿਸਾਨ ਐਂਥਮ 2 ਸ਼ਾਨਦਾਰ ਟਰੈਕ ਦਿੱਤੇ ਸੀ, ਜਿਨ੍ਹਾਂ ਦੇ ਬੋਲ ਹੁਣ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ।
Subscribe to One India channel and never miss an update.